ਲੋਕ ਹਿੱਤ ਲੋਕਾਂ ਦੀ ਆਵਾਜ਼ ਲੋਕ ਅਤੇ ਪੰਜਾਬੀ ਚੈਨਲ ਵੇਖਣ ਵਾਲੇ ਦਰਸ਼ਕਾਂ ਸਵਾਗਤ ਸਰहदी ਇਲਾਕੇ ਅੰਦਰ ਗਵਾਂਡੀ ਦੇਸ਼ ਪਾਕਿਸਤਾਨ ਤਰਫੋਂ ਡਰੋਨਾਂ ਦਾ ਆਉਂਦਾ ਸਿਲਸਿਲਾ ਲਗਾਤਾਰ ਵਧਦਾ ਜਾ ਰਿਹਾ ਹੈ ਅੱਜ ਦੁਪਹਿਰ ਵੇਲੇ ਪਾਕਿਸਤਾਨ ਤਰਫੋਂ ਇੱਕ ਛੋਟਾ ਡਰੋਨ ਸਰਦ ਤੋਂ ਕਰੀਬ 5-6 ਕਿਲੋਮੀਟਰ ਅੱਗੇ ਪਿੰਡ ਬਣਾਵਾ ਦੇ ਖੇਤਾਂ 'ਚ ਇੱਕ ਕਣਕ ਦੀ ਕਟਾਈ ਵਾਲੀ ਜ਼ਮੀਨ ਤੇ ਦਫਰ ਮਿਲਟੀਕਾ ਫਿਰ ਤੋਂ ਵਸੇ ਵਾਲੀ ਸੂਚਨਾ ਦੇਤੇ ਬੀਐਸਐਫ ਤੇ ਪੁਲਿਸ ਨੇ ਸਾਂਝੇ ਸੱਤ ਪ੍ਰਸ਼ਾਸਨ ਦੌਰਾਨ ਇਹ ਡਰੋਨ ਨੂੰ ਆਪਣੇ ਕਬਜ਼ੇ ਵਿੱਚ ਲਿਆ ਪੁਲਿਸ ਅਤੇ ਬੀਐਸਐਫ ਲੋ ਡਰੋਨ ਤਾਂ ਬਰਾਮਦ ਕਰ ਲਿਆ ਗਿਆ ਪਰ ਇਸ ਨਾਲ ਕੋਈ ਵੀ ਰਿਕਵਰੀ ਨਹੀਂ ਹੋਈ ਦੱਸੀ ਜਾਂਦੀ ਹੈ ਇਸ ਬੰਦੇ ਡੀਐਸਪੀ ਖਿਵਣ ਜਾਣਕਾਰੀ ਦਿੰਦੇ ਹੋਏ ਦੇਖੋ ਪਾਕਿਸਤਾਨ ਲਗਾਤਾਰ ਆਪਣੀਆਂ ਗੰਡੀਆਂ ਹਰਕਤਾਂ ਤੋਂ ਬਾਜ਼ ਨਹੀਂ ਆਉਂਦਾ ਕੁਝ ਸਾਡੀਆਂ ਜਲੀਲ ਭੇਡਾਂ ਇਸ ਕੰਮ ਦੇ ਵਿੱਚ ਪਾਕਿਸਤਾਨੀ ਸਮਗਨਾਂ ਦਾ ਸਾਥ ਦੇ ਰਹੀਆਂ ਨੇ ਪਰੰਤੂ ਸਾਨੂੰ ਜਿਹੜਾ ਲੋਕਾਂ ਦਾ ਸਹਿਯੋਗ ਉਹ ਪੂਰਨ ਤੌਰ ਤੇ ਮਿਲ ਰਿਹਾ ਕਿਥੇ ਲੋਕਾਂ ਨੂੰ ਮਾਣਯੋਗ ਡੀਜੀਪੀ ਸਾਹਿਬ ਵੱਲੋਂ ਨਾ ਗੁਫ਼ਤ ਰੱਖ ਕੇ ਇਨਾਮ ਵੀ ਦਿੱਤੇ ਜਾ ਰਹੇ ਨੇ ਉਥੇ ਲੋਕ ਵੀ ਚਾਹੁੰਦੇ ਨੇ ਕਿ ਨਸ਼ੇ ਦਾ ਕੋਰ ਜਿਹੜਾ ਪੰਜਾਬ 'ਚ ਮੁਖ सके ਸੋ ਅੱਜ ਵੀ ਇੱਕ ਜਿਹੜਾ ਛੋਟਾ ਡਰੋਨ ਜਿਹੜਾ ਪਾਕਿਸਤਾਨ ਦੁਆਰਾ ਭੇਜਿਆ ਗਿਆ ਡਰੋਨ ਆ ਉਹ ਮਨਾਮਾ ਪਿੰਡ ਦੇ ਵਿੱਚ ਸਾ ਬਲਵੰਤ ਸਿੰਘ ਦੇ ਖੇਤਾਂ ਦੇ ਵਿੱਚੋਂ ਮਿਲਿਆ ਇਹਦੇ ਵਿੱਚ ਸਾਨੂੰ ਪਬਲਿਕ ਨੇ ਪੂਰਾ ਸਹਿਯੋਗ ਦਿੱਤਾ ਲਗਾਤਾਰ ਜਿਹੜੀਆਂ ਬਰਾਮਦੀਆਂ ਹੋ ਰਹੀਆਂ ਨੇ ਫਸਲ ਕੱਟੀ ਜਾ ਰਹੀ ਹੈ ਤੇ ਲਗਾਤਾਰ ਬਰਾਮਦੀਆਂ ਹੋ ਰਹੀਆਂ ਨੇ ਜੇ ਮੈਂ ਪਿਛਲੇ ਤਿੰਨਾਂ ਦਿਨਾਂ ਦੀ ਗੱਲ ਕਰਾਂ ਤੇ ਜਿਹੜੀ ਇੱਕ ਅੱਧਾ ਕਿਲੋ ਹੈਰਨ ਜਿਹੜੀ ਆ ਉਹ ਖੇਮਕਰਨ ਥਾਣੇ ਦੇ ਵਿੱਚ ਟੀ ਬੰਦ ਏਰੀਏ ਦੇ ਵਿੱਚੋਂ ਮਿਲੀ ਇੱਕ ਜਿਹੜਾ ਡਰੋਨ ਆ ਉਹ ਖੇਮਕਰਨ ਤੋਂ ਮਿਲਿਆ ਇੱਕ ਡਰੋਨ ਜਿਹੜਾ ਵਾ ਕਲਸੀਆਂ ਪਿੰਡ ਥਾਣਾ ਖਾਲੜਾ ਤੋਂ ਮਿਲਿਆ ਤੇ ਇੱਕ ਡਰੋਨ ਅੱਜ ਜਿਹੜਾ ਵਾ ਉਹ ਇੱਥੇ ਮਨਾਵਾ ਪਿੰਡ ਦੇ ਵਿੱਚੋਂ ਮਿਲਿਆ ਜਿੱਥੇ ਫੋਰਸ ਦੀ ਗੱਲ ਕਰੀਏ ਬੀਐਸਐਫ ਤੇ ਪੰਜਾਬ ਪੁਲਿਸ ਬਾਰਡਰ ਤੇ ਪੂਰੀ ਤਰ੍ਹਾਂ ਸਤਾਰਕ ਹੈ ਜਿੱਥੇ ਅਸੀਂ ਡਰੋਨ ਤੇ ਹਰੁੰਦੀ ਰਿਕਵਰੀ ਕਰ ਰਿਹਾ ਉੱਥੇ ਅਸੀਂ ਇਹਨਾਂ ਗਤੀਵਿਧੀਆਂ ਦੇ ਵਿੱਚ ਸ਼ਾਮਲ ਵਿਅਕਤੀਆਂ ਨੂੰ ਗ੍ਰਿਫਤਾਰ ਕਰਕੇ ਪੀਸ ਅਦਾਲਤ ਕਰ ਰਹੇ ਹਾਂ ਤੇ ਸਮਗਲਰਾਂ ਦੀਆਂ ਬੜਾਈਆਂ ਹੋਈਆਂ ਜਦਾਦਾਂ ਨੂੰ ਵੀ ਜ਼ਬਤ ਕਰਨ ਦੇ ਵਿੱਚ ਜਿਹੜੀ ਸਫਲਤਾ ਹਾਸਲ ਕਰ ਰਹੇ ਹਾਂ ਸੋ ਅਸੀਂ ਕਿਸੇ ਵੀ ਤਰ੍ਹਾਂ ਦਾ ਗੈਰ ਕਾਨੂੰਨੀ ਇਰਾਦਾ ਨਾ ਪਾਕਿਸਤਾਨੀ ਸਮਗਲਰਾਂ ਦਾ ਤੇ ਨਾ ਜਿਹੜੀਆਂ ਸਾਡੀਆਂ ਇੰਡੀਅਨ ਭੇਡਾਂ ਜਾਂ ਪੰਜਾਬੀ ਭੇਡਾਂ ਉਹਨਾਂ ਦਾ ਕਾਮਯਾਬ ਹੋ